ਤੇ ਇਸ ਸਮੇਂ ਅਸੀਂ ਖੜੇ ਹਾਂ ਅਮਰਕੋਟ ਦੇ ਵਿੱਚ, ਥਾਣਾ ਵਲਟੋਹਾ ਦੇ ਨਾਲ ਲੱਗਦਾ ਹੈ ਇਲਾਕਾ, ਤੇ ਇਸ ਟਾਈਮ ਜਿਹੜਾ ਮਾਹੌਲ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਦੁਕਾਨਾਂ ਸਾਰੀਆਂ ਜਿਹੜੀਆਂ ਬੰਦ ਨੇ। ਦੁਕਾਨਦਾਰਾਂ ਵੱਲੋਂ ਜਿਹੜਾ ਹੈ ਭਰਵਾਂ ਜਿਹੜਾ ਅ, ਹੁੰਗਾਰਾ ਹੈ ਉਹ ਮਿਲ ਰਿਹਾ, ਬੰਦ ਦਾ ਸਮਰਥਨ ਜਿਹੜਾ ਕੀਤਾ ਜਾ ਰਿਹਾ, ਜੋ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਸੀ। ਡੀਐਸਪੀ ਸਾਹਿਬ ਨਾਲ ਵੀ ਗੱਲਬਾਤ ਹੋਈ ਹੈ ਤੇ ਐਸਐਚਓ ਸਾਹਿਬ ਨਾਲ ਵੀ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮਾਹੌਲ ਜਿਹੜਾ ਹੈ ਅਜੇ ਤੱਕ ਸ਼ਾਂਤੀਪੂਰਵਕ ਹੈ, ਕੋਈ ਵੀ ਇਸ ਤਰ੍ਹਾਂ ਦੀ ਬਹਿਸ ਬਸਾਈ ਵਾਲੀ ਗੱਲ ਹੈ ਹੁਣ ਤੱਕ ਨਹੀਂ ਦੇਖੀ ਗਈ। ਕੈਮਰਾਮੈਨ ਨੂੰ ਕਹਾਂਗੇ ਕਿ ਇੱਕ ਵਾਰ ਤਸਵੀਰਾਂ ਇੱਧਰ ਰਾਜੋਕੇ ਰੋਡ ਨੂੰ ਅ, ਜਿਹੜੀ ਸੜਕ ਜਾਂਦੀ ਉਧਰ ਵੀ ਵਿਖਾਈਆਂ ਜਾਣ। ਖੇਮਕਰਨ ਵਾਲੀ ਸਾਈਡ ਵੀ ਸਿਰਫ ਮੈਡੀਕਲ ਸਟੋਰ ਜਿਹੜੇ ਆ ਖੁੱਲੇ ਆ, ਜਾਂ ਸਿਹਤ ਅ, ਦੇ ਪੱਖੋਂ ਜਿਹੜੀਆਂ ਕੋਈ ਦੁਕਾਨਾਂ ਸੀ ਦਵਾਈ ਵਾਲੀਆਂ ਜਾਂ ਕੋਈ ਐਮਰਜੈਂਸੀ ਦੁਕਾਨਾਂ ਸੀ ਉਹ ਖੁੱਲੀਆਂ ਹੈ। ਬਾਕੀ ਅਮਰਕੋਟ ਦੇ ਵਿੱਚ ਜਿਹੜਾ ਭਰਵਾਂ ਹੁੰਗਾਰਾ ਹੈ ਬੰਦ ਨੂੰ ਮਿਲਿਆ ਤੇ A to Z ਦੁਕਾਨਾਂ ਬਾਕੀ ਜਿਹੜੀਆਂ ਹੈ ਬੰਦ ਕੀਤੀਆਂ ਗਈਆਂ ਨੇ।
ਇਹ ਜਿਹੜੀ ਐਜੀਟੇਸ਼ਨ ਕਾਲ ਸੀਗੀ, ਇਹਦੇ ਸਬੰਧ ਵਿੱਚ ਜਿਹੜਾ ਮਾਹੌਲ ਜੀ ਬਿਲਕੁਲ ਪੀਸਫੁਲ ਆ। ਅ, ਜਿੰਨੀ ਸਿਚੁਏਸ਼ਨ ਹੈ ਸਾਰੀ, ਲਾ ਐਂਡ ਆਰਡਰ ਜਿਹੜਾ ਕੰਟਰੋਲ ਦੇ ਵਿੱਚ ਹੈ ਜੀ, ਬਿਲਕੁਲ ਠੀਕ ਚੱਲ ਰਿਹਾ।
ਕੋਈ ਵੀ ਸਰ ਹੁਣ ਤੱਕ ਤਣਾਅਪੂਰਨ ਕੋਈ ਸਥਿਤੀ ਬਣੀ ਹੈ ਜਾਂ ਫਿਰ ਸ਼ਾਂਤੀਪੂਰਨ?
ਜੀ ਨਹੀਂ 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 ਬਿਲਕੁਲ ਪੀਸਫੁਲ ਹੈ, ਕੋਈ ਤਣਾਅਪੂਰਨ ਨਹੀਂ ਗਾ, ਬਿਲਕੁਲ ਠੀਕ ਚੱਲ ਰਿਹਾ ਜੀ ਸਾਰਾ।
ਇਹ ਸਰ ਕਾਲ ਦਿੱਤੀ ਗਈ ਸੀ, ਦੁਕਾਨਦਾਰਾਂ ਵੱਲੋਂ ਜਿਹੜਾ ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਮਿਲਿਆ ਵਾ? ਅੱਜ ਸਾਰਾ ਬੰਦ ਹੈ ਜਾਂ ਕੋਈ ਦੁਕਾਨਾਂ ਖੁੱਲੀਆਂ ਵੀ ਨੇ?
ਦੇਖੋ, ਆਲਰੇਡੀ ਪਹਿਲਾਂ ਹੀ ਜਿਸ ਤਰ੍ਹਾਂ ਇੰਸਟਰਕਸ਼ਨ ਸੀਗੀਆਂ ਸਰਕਾਰ ਦੀਆਂ, ਜਿਹੜੀਆਂ ਮੈਡੀਸਨ ਸ਼ਾਪ ਸੀ, ਐਮਰਜੈਂਸੀ ਸਰਵਿਸਿਜ਼ ਜਿਹੜੀਆਂ ਆ, ਉਹਨਾਂ ਦਾ ਅ, ਕ- ਕਿਹਾ ਗਿਆ ਸੀਗਾ ਵੀ ਚਲੋ ਉਹ ਅਸੀਂ ਬਿਲਕੁਲ ਖੁੱਲੀਆਂ ਰੱਖੀਆਂ ਆ ਹਰ ਤਰ੍ਹਾਂ ਦੀਆਂ, ਔਰ ਜਿਹੜੀਆਂ ਵੀ ਕੋਈ ਦੁਕਾਨਾਂ ਖੁੱਲੀਆਂ ਆ ਉਹਨਾਂ ਨੂੰ ਜਿਹੜਾ ਆ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਉਹ ਇੰਟਰਫੀਰੈਂਸ ਨਹੀਂ ਗੀ। ਔਰ ਖਾਸ ਕਰ ਮੈਡੀਸਨ ਸ਼ਾਪਸ ਜਿਹੜੀਆਂ ਆ ਜਾਂ ਅ, ਇਸੇ ਤਰ੍ਹਾਂ ਦੀ ਐਂਬੂਲੈਂਸ ਸਰਵਿਸਿਜ਼ ਜਿਹੜੀਆਂ ਆ, ਉਹ ਬਿਲਕੁਲ ਜਿਹੜੀਆਂ ਰੂਟੀਨ ਆਪਣੀ ਵਧੀਆ ਤਰੀਕੇ ਦੇ ਨਾਲ ਠੀਕ ਜਿਹੜੀਆਂ ਸਰਵਿਸਿਜ਼ ਪ੍ਰੋਵਾਈਡ ਕਰ ਰਹੀਆਂ, ਠੀਕ ਚੱਲ ਰਹੀਆਂ।
ਦੇਖੋ, ਅ, ਬਾਜ਼ਾਰ ਜਿਹੜਾ ਵਾ ਅੱਜ ਜਿਹੜਾ ਆਪਣਾ ਅਮਰਕੋਟ ਆ, ਉਹ ਤਕਰੀਬਨ ਸਾਰਾ ਬੰਦ ਹੀ ਹੈ। ਲੋਕਾਂ ਦੀ ਸਿਕਿਉਰਿਟੀ ਸੁਰੱਖਿਆ ਵਾਸਤੇ ਐਸਐਚਓ ਸਾਹਿਬ ਤੇ ਮੈਂ ਸਮੇਤ ਫੋਰਸ ਸਾਰੇ ਇਲਾਕੇ ਦੇ ਵਿੱਚ ਅਸੀਂ ਪੈਟਰੋਲਿੰਗ ਕਰ ਰਹੇ ਹਾਂ ਤਾਂ ਕਿ ਕਿਸੇ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਡਰਾਇਆ ਧਮਕਾਇਆ ਨਾ ਜਾ ਸਕੇ। ਹਾਂ, ਜਿੱਥੇ ਲੋਕੀ ਆਪਣੀ ਮਰਜ਼ੀ ਨਾਲ ਬੰਦ ਕਰਦੇ ਉਹ ਕਰ ਸਕਣਗੇ, ਪਰ ਲੋਕਾਂ ਦੇ ਸਹਿਯੋਗ ਲਈ ਜਾਂ ਅਮਨ ਸ਼ਾਂਤੀ ਕਾਨੂੰਨ ਬਣਾਈ ਰੱਖਣ ਵਾਸਤੇ ਅਸੀਂ ਇਲਾਕੇ ਦੇ ਵਿੱਚ ਤਤਪਰ।
ਸਰ, ਕਿਤੇ ਵੀ ਅਜੇ ਤੱਕ ਕੋਈ ਤਣਾਅਪੂਰਨ ਜਿਹੜਾ ਮਾਹੌਲ ਆ ਕੋਈ ਨਜ਼ਰ ਆਇਆ ਜਾਂ ਫਿਰ ਸ਼ਾਂਤਪੂਰਵਕ ਹੀ ਹੈ?
ਨਹੀਂ, ਸ਼ਾਂਤੀਪੂਰਵਕ ਹੈ।
Thank you sir.